ਹੈਲੋ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। Welcome, ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਰਸ਼ਕੋ। ਤੇ ਅੱਜ ਆਪਾਂ ਇੱਕ ਭਾਈ ਰੈਸਪੀ ਜੀ ਬਣਾਉਣੇ ਆ। ਇੱਕ ਜਿਵੇਂ ਢੂਈ ਦੁਖਦੀ ਹੈ ਜਾਂ ਆਪਣੇ ਵਾਈਬਾਦੀ ਹੁੰਦੀ ਆ, ਉਸ ਚੀਜ਼ ਤੋਂ ਆਪਾਂ ਅੱਜ ਇੱਕ ਰੈਸਪੀ ਤਿਆਰ ਕਰਦੇ ਆ। ਦੇਖਦੇ ਆ ਵੀ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਐਡ ਹੁੰਦੀਆਂ ਨੇ, ਤੇ ਜੇ ਕਿਸੇ ਵੀ ਭੈਣ ਭਰਾ ਦੀ ਢੂਈ ਚਾਹੇ ਵਾਈਬਾਦੀ ਹੈ ਤਾਂ ਉਹ ਚੀਜ਼ ਤੁਸੀਂ ਬਣਾ ਕੇ ਖਾ ਸਕਦੇ। ਇੱਕ ਵਾਰੀ ਪੁੱਛਦੇ ਆ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਉਹਦੇ ਵਿੱਚ ਪੈਂਦੀਆਂ ਨੇ। ਹੈਲੋ, ਕੀ ਬਣਾ ਰਹੇ ਹੋ?
ਵਾਈ ਬਾਦੀ ਤੋਂ ਦਵਾਈ।
ਵਾਈਬਾਦੀ ਤੋਂ ਦਵਾਈ। ਇਹ ਕੀ ਚੀਜ਼ ਆ?
ਇਹ ਕਮਰ ਕਸ।
ਕਮਰਕਸ, ਓਕੇ। ਇਹ ਹੈ ਜੀ ਕਮਰਕਸ।
ਢੂਈ ਤੋਂ ਚੰਗਾ।
ਢੂਈ ਤੋਂ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ ਇਹ। ਅੱਜ ਇਹ ਇੱਕ ਦਵਾਈ ਤਿਆਰ ਕਰਦੇ ਆ, ਦਵਾਈ ਵਾਂਗੂ ਹੀ ਦਵਾਈ ਹੁੰਦੀ ਆ। ਹਾਂਜੀ, ਤੇ ਵੀਡੀਓ ਦੇ ਨਾਲ ਅੰਤ ਤੱਕ ਜਰੂਰ ਬਣੇ ਰਹੋ ਦਰਸ਼ਕੋ। ਤੇ ਵਿੱਚ ਇਸ ਦੇ ਪੈਂਦਾ ਜੀ ਘਿਓ ਪਾਵਾਂਗੇ ਤੇ ਮੇਥੀ, ਸ਼ੱਕਰ, ਕਿਉਂਕਿ ਮੇਥੀ ਕੌੜੀ ਹੁੰਦੀ ਹੈ। ਕਿਸੇ ਨੇ ਦੱਸਿਆ ਵੀ ਭਾਈ ਸ਼ੱਕਰ, ਦੇਸੀ ਸ਼ੱਕਰ ਦਾ ਉਪਯੋਗ ਜ਼ਰੂਰ ਕਰਨਾ ਹੈ। ਭਾਈ ਮੇਥੀ, ਹੁਣ ਮੇਥੀ ਹੈ ਜਿਹੜੀ ਪੀਹ ਲੈਣਗੇ, ਤੇ ਅਜਵਾਇਣ ਤੇ
ਜਿਹਨੂੰ ਸਿਰਫ ਸਾਲਮ ਪੰਜਾ ਤੇ ਸਫੇਦ ਮੁਸਲੀ ਵਿੱਚ ਪੈਣੀ ਹੈ, ਜਿਹਨੂੰ ਸਿਰਫ ਬੰਦੇ ਖਾ ਸਕਦੇ, ਬੁੜੀ ਨਹੀਂ ਖਾ ਸਕਦੇ।
ਕਿਹੜਾ ਕਿਹੜਾ, ਕਿਹੜੀ ਕਿਹੜੀ ਚੀਜ਼?
ਸਾਲਮ ਪੰਜਾ, ਸਫੇਦ ਮੁਸਲੀ।
ਸਾਲਮ ਪੰਜਾ ਤੇ ਸਮੇਤ ਸਫੇਦ, ਹਾਂ ਓਕੇ, ਸਫੇਦ ਮੂਸਲੀ।
ਸਫੇਦ ਮੁਸਲੀ।
ਤੇ ਆ ਜੀ ਆਪਣੀ ਖਸਖਸ ਤੇ ਗੁੱਟ, ਗੁੱਟ ਕਹਿੰਦੇ ਨੇ ਜੀ ਜਿਹਨੂੰ, ਖੋਪਰੇ ਦਾ ਗੁੱਟ। ਸਿਰ ਤੋਂ ਵੀ ਮੇਰੀਆਂ ਭੈਣਾਂ ਜਿਨ੍ਹਾਂ ਦਾ ਸਿਰ ਦਰਦ ਕਰਦਾ, ਉਹ ਵੀ ਗੁੱਟ ਜਮਾ ਕੇ ਖਾਂਦੀਆਂ। ਇਹ ਭਾਈ ਮਿਕਸੀ ਚ ਪੀਹ ਜਾਂਦੇ ਨੇ ਮੇਥੀ ਤੇ ਇਹ ਗੁੱਟ। ਜਦੋਂ ਆਪਾਂ ਦਰਦ ਕਰਦਾ, ਕਈ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਸਿਰ ਪੀੜ ਹੁੰਦੀ, ਉਦੋਂ ਗੁੱਟ ਵੀ ਜਮਾ ਕੇ ਖਾਇਆ ਜਾਂਦਾ। ਤੇ ਦਰਦਰੀ ਜੀ ਕਰਨੀ ਕਿ ਹੋਰ ਪੀਹਣੀ ਆ?
ਹੋਰ।
ਹੋਰ ਪੀਹ ਲਓ ਹਜੇ ਤਾਂ।
ਭਾਈ ਅੱਧੀ।
ਹਾਂ, ਤੇ ਆ ਨੇ ਭਾਈ ਦਾਖਾਂ, ਦੋ ਗੁੱਟ। ਹੂੰ ਹੁਣ ਬਣ ਗਈ ਵਧੀਆ।
ਅੱਛਾ ਜੀ।
ਹੁਣ ਸਹੀ ਹੈ। ਹੋਰ ਪਾ ਲਿਆ ਕਰੋ ਇਹਦੇ ਚ ਤਾਂ, ਹੋਰ ਪੀਸੀ ਜਾਊਗੀ ਮੇਥੀ। ਦਰਸ਼ਕੋ, ਆਈਂ ਪੀਹ ਕੇ ਥੋੜੀ ਜੀ ਗ੍ਰਾਈਂਡ ਕਰਕੇ ਤੇ ਸਾਰੀ ਪੀਹਣੀ ਹੈ।
ਹਾਂ।
ਮੇਥੀ ਦੀ ਖੁਸ਼ਬੂ ਵੇ ਕਿੰਨੀ ਸੋਹਣੀ ਹੈ ਨਾ। ਜਿਹਨੂੰ ਭਾਈ ਸਬਜ਼ੀਆਂ ਦੇ ਵਿੱਚ ਵੀ ਪ੍ਰਯੋਗ ਕੀਤਾ ਜਾਂਦਾ ਹੈ। ਆਪਾਂ ਕੋਈ ਵੀ ਘਰੇ ਸਬਜ਼ੀ ਬਣਾਈਏ, ਇਹਦਾ ਨਾ ਚਾਰ ਪੰਜ ਦਾਣਿਆਂ ਦਾ ਨਾ ਪ੍ਰਯੋਗ ਜ਼ਰੂਰ ਕਰ ਲਿਆ ਕਰੋ, ਕਿਉਂਕਿ ਇਹ ਬਾਈਬਾਦੀ ਤੋਂ ਬਹੁਤ ਚੰਗੀ ਚੀਜ਼ ਆ। ਤਾਂ ਹੀ ਭਾਈ ਇਹਨੂੰ ਜਮਾ ਜਮਾ ਕੇ ਖਾਂਦੇ ਨੇ ਲੋਕ।
ਤੇ ਇੱਧਰ ਭਾਈ ਪ੍ਰੀਤ ਅੱਜ ਪਕਾਉਂਦੀ ਹੈ ਬਾਜਰੇ ਦੀਆਂ ਰੋਟੀਆਂ। ਇਹ ਕਹਿੰਦੀ ਵੀ ਬਾਜਰੇ ਦੇ, ਅੱਛਾ ਪਰੌਂਠੇ ਪਕਾਉਣੀ ਬਾਜਰੇ ਦੇ।
ਪਰੌਂਠੇ। ਹੂੰ।
ਓਕੇ ਜੀ ਓਕੇ। ਲੈ ਕੇ ਆਏ ਸੀਗੇ, ਸਾਨੂੰ ਨਾ ਬਾਹਲਾ ਸ਼ੌਂਕ ਹੈ ਭਾਈ ਬਾਜਰੇ ਦੀਆਂ ਰੋਟੀਆਂ ਦਾ, ਤੇ ਥੋੜਾ ਜਿਹਾ ਲੈ ਕੇ ਆਏ ਸੀਗੇ। ਐਤਕੀ ਨਾ ਕੋਟੇ ਤੋਂ ਵੀ ਬਾਜਰੀ ਨਹੀਂ ਮਿਲੀ, ਤੇ ਇਹ ਕਹਿੰਦੇ ਵੀ ਚੱਲ ਹੁਣ ਆਪਾਂ ਮੁੱਲ ਹੀ ਲਿਆਉਣੇ ਥੋੜਾ ਜਿਹਾ, ਕਿਉਂਕਿ ਫਿਰ ਜ਼ਿਆਦਾ ਇਹ ਖਾਧਾ ਨਹੀਂ ਜਾਂਦਾ, ਭਾਰਾ ਹੁੰਦਾ, ਸੀਮੈਂਟ ਵਰਗਾ ਹੁੰਦਾ।
ਉੱਥੇ ਕਿਸੇ ਨੇ ਤਲਵਾਇਆ ਸੀਗਾ ਹੈ।
ਅੱਛਾ
ਤੇ ਇਹ, ਡੈਡੀ ਨੂੰ ਇੱਕ ਦਿਨ ਮੈਂ ਕਿਹਾ ਨਹੀਂ ਸੀ, ਮੈਂ ਕਿਹਾ ਡੈਡੀ ਮੈਂ ਬਾਜਰੇ ਦੀ ਰੋਟੀ ਖਾਣੀ ਹੈ।
ਹਾਂ,
ਤੇ ਬਸ ਫਿਰ ਡੈਡੀ ਕਹਿੰਦਾ ਸਾਨੂੰ ਦੇ ਦੇ।
ਅੱਛਾ ਠੀਕ ਹੈ ਜੀ। ਆਪਾਂ ਭਾਈ ਅੱਜ ਬਾਜਰੇ ਦੀ ਰੋਟੀ ਖਾ ਲਾਂਗੇ। ਇੱਧਰ ਭਾਈ ਬਿੱਟੂ ਰਾਜਾ ਵੀ ਆ ਗਿਆ, ਤੇ ਇਹਨੂੰ ਆਪਾਂ ਪਾ ਦਾਂਗੇ ਭਾਈ ਮੂੰਗਫਲੀ। ਆ ਜਾ ਭਾਈ, ਉੱਥੇ ਗਾ ਉਹ ਪਾਤੀ ਮੂੰਗਫਲੀ। ਉਹ ਵੇਖ ਭਾਈ ਖਾ ਕੇ ਜਿਵੇਂ ਉਹਨਾਂ ਨੇ ਡੇਲੀ ਵਾਂਗੂ। ਇਹ ਹਾਂ ਆ ਦੇਖ ਲਓ ਭਾਈ, ਆਜ਼ਾਦੀਆਂ ਨੇ ਫੁੱਲ।
ਅੱਛਾ ਲੈ ਵੀ ਆਇਆ ਕਿ ਮਿੰਟ ਚ ਆ ਕੀ ਲੈ ਸ਼ੱਕਰ ਕਿੰਨੀ ਲੈ ਮੇਥੀ?
ਕਿਲੋ
ਚਲ ਮੈਂ ਚਾਹ ਬਣਾ ਲਈ ਅੱਜ, ਚਾਹ ਬਣਾ। ਸ਼ਾਂਤੀ ਆ ਰਹੀ ਚੰਗਾ, ਸ਼ਾਂਤੀ ਆ ਰਹੀ ਸੀ ਵਿਚਾਰੀ।
ਕੌਣ ਆ ਰਹੀ?
ਆ ਮੈਨੂੰ ਸੱਦ ਕੇ ਲੈ ਗਏ ਨੇ ਕੰਮ ਨਾਲ।
ਅਖਰੋਟ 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 ਐਨੇ ਉੱਚੇ ਕਿਉਂ ਰੱਖੇ ਐ? ਹੂੰ ਆ ਭਾਈ ਬਣਾ ਰਹੀ ਹੈ ਨਿੱਕੀਆਂ ਨਿੱਕੀਆਂ ਬਾਜਰੇ ਦੀਆਂ। ਈ ਆਹ ਹੈ ਭਾਈ ਅਖਰੋਟ, ਅਖਰੋਟ ਵੀ ਕਹਿੰਦੇ ਪੀਣੇ ਨੇ
ਬਸ।
ਬਸ। ਤੇ ਆ ਭਾਈ ਸਾਰਾ ਸਮਾਨ ਪਰਾਂਤ ਚ ਕੱਢ ਲਿਆ। ਅੱਛਾ ਜੀ, ਮੈਨੂੰ ਤਾਂ ਕਾਫੀ ਦਿਨ ਹੋ ਗਏ ਖਾਏ ਨਹੀਂ ਮੈਂ ਤਾਂ। ਨਾ ਇਹ ਤਾਂ ਮਰੂੰਡਾ ਬਣ ਗਏ।
ਚਲੋ।
ਅਖਰੋਟ ਪੀ ਪਾ ਲੈ ਭਾਈ। ਹਾਏ ਹੈਗੇ ਕੋਈ ਕੋਈ ਵਿੱਚ ਕਰ ਲਾ ਹੋਰ। ਲੈ ਬਿੱਟੂ ਅਖਰੋਟ ਖਾ ਲਾ, ਅਖਰੋਟ ਪੁੱਤ ਲੈ ਲੈ ਅਖਰੋਟ ਖਾ ਲਾ। ਲੈ ਮੂੰਹ ਪਾਸੇ ਪਾਸੇ ਕਰੀ ਜਾਂਦਾ, ਚੜ ਤਾਂ ਨਹੀਂ ਖਾਂਦਾ ਅਖਰੋਟ। ਆਪਾਂ ਤਾਂ ਭਈ ਆਪਦੇ ਖਾਣ ਵਾਲੇ ਕੱਢਦੇ ਆ। ਕਰ ਲੈ
ਹੂੰ
ਕਰ ਲੈ ਮਿਕਸੀ ਗ੍ਰਾਈਂਡ।
ਉਹ
ਆ ਲੋ ਜੀ, ਸਾਰਾ ਕੰਮ ਰੈਡੀ ਆ। ਹੁਣ ਖੋਪਰਾ ਕਦੋਂ ਕੁਛ ਕਰਨਾ ਹੈ। ਆ ਲੋ ਬਈ
ਮੈਂ ਤਾਂ ਪਤਾ।
ਪਾ ਲਓ।
ਖੋਪਰਾ ਵੀ ਮਿਕਸੀ ਗ੍ਰਾਈਂਡ ਦਾ ਹੋ ਜਾਂਦਾ। ਹਾਂ, ਔਖਾ ਹੋਊਗਾ ਤੇਥੋਂ। ਆ ਲੋ ਭਾਈ, ਗੁੱਟ ਵੀ ਹੋ ਗਏ ਆ ਕੱਦੂਕਸ਼, ਤੇ ਕਹਿੰਦੇ ਇੰਨਾ ਕੀ ਪਾਵਾਂਗੇ ਕਿਉਂਕਿ ਡੂਢ ਤੋਂ ਜ਼ਿਆਦਾ ਗੁੱਟ ਪਾ ਲਿਆ, ਗਰਮ ਬਹੁਤ ਜ਼ਿਆਦਾ ਨੇ ਇਹ ਚੀਜ਼ਾਂ। ਬਸ
ਬਸ ਢੱਕ ਦੇ ਨੂੰ ਤਰਾ।
ਜ਼ਿਆਦਾ ਨਹੀਂ ਬਣਾ ਪਾਉਣਾ ਹੁੰਦਾ ਨਾ। ਠੀਕ ਹੈ ਜੀ। ਆ ਸਾਰਾ ਕੁਝ ਆਪਾਂ ਇੱਥੇ ਮਿਕਸ ਕਰਕੇ ਰੱਖ ਲਿਆ, ਮੇਥੀ ਵੀ ਆ ਤੇ ਅਖਰੋਟ ਵੀ ਆ, ਸਾਰਾ ਕੁਝ ਸਿਸਟਮ ਇੱਥੇ ਰੱਖਤਾ ਬਈ।
ਢੱਕ ਦੇ।
ਹਾਂਜੀ, ਆ ਹੈਗੀ ਆ ਸਫੇਦ ਮੂਸਲੀ, ਠੀਕ ਹੈ ਜੀ। ਇਦਾਂ ਦੀ ਹੁੰਦੀ ਆ, ਦੇਖ ਲਓ ਤੁਸੀਂ YouTube ਤੇ ਸਰਚ ਕਰ ਸਕਦੇ ਹੋ। ਤੇ ਕਹਿੰਦੇ ਨੇ ਤੋਲਿਆਂ ਦੇ ਹਿਸਾਬ ਨਾਲ ਮਿਲਦੀ ਹੈ। ਤੇ ਆਹ ਦਿਖਾਇਓ ਕੀ ਚੀਜ਼ ਹੈ ਇਹ?
ਆਹ ਤੋਲਿਆਂ ਸਾਲਾਂ ਦੀ ਤੋਲਾ ਸਾਲ ਪੰਜਾ
ਸਾਲਮ ਪੰਜਾ ਹੈ, ਇਹੋ ਜਿਹਾ ਹੁੰਦਾ ਭਾਈ ਸਾਲਮ ਪੰਜਾ।
ਵਿੱਚ ਨਾ ਵਿੱਚ ਨਾ ਪਾਈ ਗਿੱਲਾ।
ਆਹ ਤੁਸੀਂ ਦੇਖ ਸਕਦੇ ਹੋ, ਚੀੜਾ ਜਿਹਾ ਚੀੜਾ ਜਿਹਾ ਹਨਾ।
ਹੂੰ
ਹਾਂ, ਸਾਲਮ ਪੰਜਾ।
ਇਹਦੀ ਨਿਸ਼ਾਨੀ ਹੁੰਦੀ ਵੀ ਇਹ ਪੰਜੇ ਹੀ ਜਾਂਦੇ ਨੇ ਆਦੇ ਇਹ।
ਓਕੇ, ਆਹ ਦੇਖੋ ਸਾਲਮ ਪੰਜਾ ਬਈ ਇਹ।
ਹੂੰ
ਹੁਣ ਇਸ ਨੂੰ ਗ੍ਰਾਈਂਡ ਕਰਨਗੇ। ਮੇਥੀ ਮੁੱਥੀ ਤਾਂ ਹਜੇ ਥੋੜੀ ਬਹੁਤ ਕਰ ਲਈ, ਥੋੜੀ ਬਹੁਤ ਕਰਨੀ ਆ। ਪੂਰੇ ਵੈਦ ਬਣੇ ਖੜੇ ਆ। ਆ ਭਾਈ ਗ੍ਰਾਈਂਡ ਕਰ ਲਈ ਮੇਥੀ ਵਧੀਆ। ਆ ਭਾਈ ਵੇਸਣ ਹੈ, ਵੇਸਣ ਵੇਸਣ ਆ ਗਿਆ। ਤੇ ਬਾਕੀ ਦਾ ਸਾਰਾ ਸਮਾਨ ਤੁਹਾਨੂੰ ਆਪਾਂ ਵਿਖਾ ਹੀ ਦਿੱਤਾ ਸੀਗਾ ਹਨਾ, ਵੀ ਸਾਰਾ ਸੈੱਟ ਕਰ ਰੱਖਿਆ ਹੈਗਾ। ਆ ਲਓ ਭਾਈ, ਥੋੜੀ ਬਹੁਤ ਰਹਿ ਗਈ ਹੈ ਨਾ, ਛਾਣਨੀ ਹੈ ਨਾ, ਨਹੀਂ ਰਹੀ ਬਸ।
ਨਹੀਂ ਰਹੀ ਹੈ।
ਤੇ ਇਹ ਬਹੁਤ ਵਧੀਆ ਚੀਜ਼ ਹੈ ਬਾਈ, ਜ਼ਰੂਰ ਤੁਸੀਂ ਵੀ ਦਵਾਈ ਤੌਰ ਤੇ ਖਾ ਸਕਦੇ ਹੋ।
ਮੈਂ ਕੱਲਾ ਹੋਲਡਰ ਚਾਹੀਏ ਹੁੰਦਾ ਕਿਧਰੇ ਕੁਝ ਹੋਰ ਲੈ ਜੇ।
ਨਾ ਨਾ, ਹੋਲਡਰ ਚਾਹੀਦਾ। ਹੁਣ ਪਾ ਆਪਣਾ ਘਿਓ।
ਅੱਛਾ, ਹੁਣ ਉਹ ਘਿਓ ਵੀ ਪਊਗਾ?
ਉਹ ਘਿਓ ਪਾ ਕੇ ਫਿਰ ਮੇਥੀ ਬਣੀ ਚਾਹੀਦੀ ਇਹਦੇ ਚ।
ਚਮਚਾ ਦੇਵਾਂ?
ਹਾਂ, ਚਮਚਾ ਦੀ ਫਿਰ।
ਇਹ ਇਹ ਸਿਲਵਰ ਹੈ ਪੀਣਾ, ਇਹ ਬਲਦਾ ਨਹੀਂਗਾ। ਹਾਂ ਹਾਂ, ਇਹ ਬਲਦਾ ਨਹੀਂਗਾ, ਘਿਓ ਘਿਓ ਨੂੰ ਅੱਗ ਲੱਗੂਗੀ।
ਭੁੰਨਣੀ ਹੈ ਪਹਿਲਾਂ ਵੇਸਣ ਚ ਕੋਈ ਵੀ ਆਟਾ ਹੋਵੇ ਉਹ ਭੁੰਨਣਾ,
ਹਾਂ, ਬੋਲਣਾ ਬੋਲ ਕੇ ਬਾਹਰ ਕੱਢਣਾ।
ਭੁੰਨ ਕੇ ਪਹਿਲਾਂ ਇਹਨੂੰ ਬਾਹਰ ਕੱਢਣਾ ਤੇ ਫਿਰ ਉਸ ਤੋਂ ਬਾਅਦ ਘਿਓ ਪਾਉਣਾ ਹੈਗਾ।
ਦੌੜ ਲਿਆ ਹੋਰ ਲਿਆ।
ਘਿਓ ਪਾ ਕੇ ਤੇ ਜਿਹੜੀ ਪਹਿਲਾਂ ਆਪਾਂ ਸਾਮਗਰੀ ਤਿਆਰ ਕੀਤੀ ਸੀ ਉਹ ਵਿੱਚ ਪਾਉਣੀ ਆ। ਓਕੇ, ਕੀ ਕਰਨਾ ਸੀ?
ਖੋਇਆ ਖੋਇਆ ਦੁੱਧ ਦੇ ਵਿੱਚ ਪਾ ਕੇ ਅੱਗ ਤੇ ਧਰ ਕੇ ਉਹਨੂੰ ਖੋਇਆ ਮਾਰਨਾ ਸੀ।
ਕੋਇਆ ਕੋਇਆ ਤਾਂ ਕੋਨ ਮਾਰਿਆ ਸੀ।
ਉਹ ਤਾਂ ਨਹੀਂ ਤਾਈ ਅਸੀਂ ਮਾਰਿਆ ਗਾ, ਅਸੀਂ ਤਾਂ ਸਿੱਧੇ ਹੀ ਦੁੱਧ ਚ ਭਿਉਂ ਕੇ ਤੇ ਘਿਓ ਚ ਕੱਢਣ ਲੱਗੇ, ਤਾਂ ਹੀ ਤਾਂ ਇਹਨਾਂ ਨੇ ਫੋਨ ਕੀਤਾ ਸੀ, ਬਾਈ ਹੋਰਾਂ ਨੇ ਚੱਕਿਆ ਨਹੀਂ।
ਉਹ ਤੇ ਕੌੜੇ ਬਣਨਗੇ ਫਿਰ।
ਅੱਛਾ।
ਹਾਂ, ਉਹ ਤੇ ਨਾ ਰਾਤ ਨੂੰ ਦੁੱਧ 'ਚ ਭੇ ਕੇ ਤੇ ਸਵੇਰੇ ਉਹਨੂੰ ਦੁੱਧ ਹੋਵੇ, ਜਿੰਨਾ ਵੀ ਦੁੱਧ ਮਰਜ਼ੀ ਹੋਵੇ, ਭਾਵੇਂ ਸੱਤ ਕਿੱਲੋ ਹੋਵੇ, ਛੇ ਕਿੱਲੋ ਹੋਵੇ, ਜਿੰਨੀ ਤੁਹਾਡੀ ਪੁਸਤ ਪੈਂਦੀ ਆ,
ਅੱਛਾ।
ਇੰਨਾ ਤਾਂ ਨਹੀਂ ਸੀ ਪਰ
ਪੰਜ ਛੇ ਕਿੱਲੋ ਦੁੱਧ ਤਾਂ ਹੋਣਾ ਚਾਹੀਦਾ ਹੀ ਆ।
ਅੱਛਾ।
ਫੇਰ ਉਹਨਾਂ ਨੂੰ ਅੱਗ ਤੇ ਉਹਨੂੰ ਧਰ ਕੇ ਤੇ ਉਹਦਾ ਖੋਇਆ ਮਾਰਨਾ ਏ।
ਅੱਛਾ।
ਹਾਂ, ਹੁਣ ਤੇ ਰਲਾਓ ਫਿਰ ਕਮੇ ਵੇਸਣ ਭੁੰਨ ਲਓ ਘਿਓ ਦੇ ਵਿੱਚ।
ਹਾਂਜੀ, ਵੇਸਣ ਤਾਂ ਭੁੰਨ ਲਿਆ, ਘਿਓ ਗਰਮ ਕਰੀ ਖੜੇ ਆ ਦੂਜਾ ਸਮਾਨ ਭੁੰਨਣ ਦੇ ਲਈ।
ਹਾਂ ਹਾਂ ਵੇਸਣ ਭੁੰਨ ਲਓ ਤੇ ਫੇਰ ਉਹ ਰਲਾ ਲਓ, ਫਿਰ ਜਿਵੇਂ ਦੇ ਬਣਨਗੇ ਹੁਣ ਬਣਨਗੇ ਤੇ ਕੜੱਤਣ ਵਾਲੇ ਹੀ ਕੌੜੇ।
ਹਾਂ, ਹੁਣ ਤਾਂ ਫਿਰ ਬਣ ਨਹੀਂ ਗਏ।
ਕੋਈ ਨਹੀਂ, ਲੈ ਜਾ ਤੁਹਾਡੇ ਕੋਲ ਥੋੜੇ।
ਹਾਂ, ਕੋਈ ਗੱਲ ਨੀ।
ਉਹ ਕਹਿੰਦੇ ਤੁਹਾਡੇ ਕੋਲ ਕੌੜੇ ਲੈ ਆਵਾਂਗੇ ਫਿਰ, ਜੇ ਬਣਨਗੇ ਹੁਣ ਬਣ ਨਹੀਂ ਗਏ।
ਚੱਲ ਤੂੰ ਕਵਲ ਨੂੰ ਦੇ, ਕਵਲ ਨੂੰ ਹੀ ਖਵਾ ਦਿਆ ਜੇ ਕੌੜੇ।
ਹਾਂ, ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ ਤਾਈ ਜੀ।
ਹਾਂ, ਠੀਕ ਹੈ ਪੁੱਤਰ ਜੀ।
ਠੀਕ ਹੈ ਜੀ।
ਆ ਮਾਰਾ
ਲੈ ਉਰੇ ਬੜਾ ਲਗਾ ਤੋਂ ਪਤਾ ਲੱਗ ਗਿਆ ਵੀ ਹੁਣ ਕਿਵੇਂ ਜਮਾਉਣਾ ਜਮਾਉਣਾ ਕਰਨਾ। ਹਾਂ ਭਾਈ, ਸ਼ੱਕਰ
ਲਾਣਾ
ਵਿੱਚੇ ਨਹੀਂ ਪਾਉਣਾ ਕਿ ਡੰਗਾ
ਥੱਲੇ ਲਾ ਕੇ ਪਾ ਲਾਂਗੇ।
ਥੋੜਾ ਜਿਹਾ ਹੋਰ ਭੁੰਨ ਜਾਂਦੇ ਨੇ, ਪਰ ਕਾਲਾ ਹੋ ਜਾਏਗਾ ਸੰਦੀਪ, ਹਨਾ ਇਹਨੂੰ।
ਕਾਲਾ ਹੋ ਜਾਊਗਾ। ਮੈਂ ਤਾਂ ਆਪ ਕਹਿੰਦੀ ਕੌੜਾ ਹੋ ਜਾਊਗਾ
ਆ ਕੀ
ਆ ਵੇਖ।
ਫਿਰ।
ਆ ਕੀ ਹੈ?
ਇਹ ਉਹ ਹੈ ਦੂਜੀ ਕਮਰ
ਕਬਰ ਕਸ਼
ਕਮਰ ਦਾ
ਕਾਸਾ
ਲਾ ਲਾ ਫਿਰ।
ਜਗਾ ਮੇਥਾ ਜਾ।
ਬਲ ਜੂਗਾ ਉਹਦੇ ਨੂੰ, ਮੇਥੇ ਬਲ ਜਾਣ, ਨਹੀਂ ਰਲ ਜਾਣਗੇ ਬਾਈ।
ਵਾਹ ਵੇ, ਵਲ ਗਿਆ ਨਾ, ਕੋਈ ਨਹੀਂ।
ਬਸ ਹੁਣ ਭੁੰਨ ਲਿਆ ਜਿਹੜਾ ਪਹਿਲਾਂ।
ਅੱਗ ਤੇ ਵੀ ਥੱਲੇ ਲਾਣਾ।
ਖੋਪਰੇ ਵੀ ਸਿੱਟਣੇ ਆ,
ਹਾਂ, ਖੋਬਰ
ਆ ਸਿੱਟਾ ਹੋਰ
ਸਿੱਟ ਦਿਆਂ। ਕਮਰ ਕਸ
ਖੋਪਾ ਵਾਲਾ ਪਾਇਆ।
ਕੋਈ ਨਹੀਂ, ਆ ਤਾਂ ਗੋਡਿਆਂ ਵਾਸਤੇ ਚੰਗਾ ਹੁੰਦਾ ਖੋਪਰਾ।
ਕੁਛ ਨਹੀਂ ਹੁੰਦਾ। ਖਸ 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 ਖੋਪਰੇ, ਅਖਰੋਟ, ਬਦਾਮ,
ਛਾਲਾਂ ਪੰਜਾ, ਸਫੇਦ ਮੁਸਲੀ,
ਸਾਲਮ ਪੰਜਾ, ਸਫੇਦ ਮੂਸਲੀ, ਕਮਰਕਸ, ਦਾਖਾਂ ਤੇ ਲਾਸਟ ਚ ਆਉਂਦੀ ਹੈ ਭਾਈ
ਦਾਖਾਂ, ਜਵੈਣ, ਸ਼ੱਕਰ, ਜਵੈਣ ਕਿੱਥੇ?
ਦੂਜੀ ਆ ਸ਼ੱਕਰ, ਜਵੈਣ। ਜਵੈਣ ਵਿੱਚ ਪਾਤੀ ਨਾ
ਉਹ ਪਈ ਉਰੀ ਉਰੀ
ਅਜਵੈਣ।
ਉਹ ਇੱਕ ਥਾਂ ਨਾ ਇੱਕ ਨਾ ਥਾਂ ਖੰਡਾ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਰਲਾ ਦੇ ਸਾਰੇ ਚ।
ਆ ਤਾਂ ਰਲ ਜੇਗੀ।
ਹੂੰ, ਠੀਕ ਹੈ ਵੀ। ਸ਼ੱਕਰ ਆ ਗਈ ਭਾਈ, ਸ਼ੱਕਰ ਮੁੱਢਾ ਕਰਕੇ ਨਾ।
ਪਾ ਦੇ ਸਾਰੀ।
ਚੱਕ। ਨਹੀਂ, ਸ਼ੱਕਰ ਦਾ ਵੈਸੇ ਡਰ ਵੀ ਕੋਈ ਨਹੀਂ, ਡਰ ਨਹੀਂ ਰਹਿੰਦਾ ਸ਼ੱਕਰ।
ਮੇਥੇ ਹੈਂ
ਹੁਣ ਦੱਸ ਕੌੜੀ ਕਿਵੇਂ ਬਣੀ?
ਨਹੀਂ ਬਣਦੇ ਤੇਰੇ ਅਜੇ ਤੱਕ ਕੌੜੀ।
ਖਾ ਕੇ ਵੇਖ।
ਹੈਂ ਨਹੀਂ ਬਣਦੇ, ਥੱਲੇ ਰੱਖ ਕੇ ਬਣਾਉਣਾ ਹੁੰਦਾ।
ਤਾਂ ਥੱਲੇ ਬਣਾਇਆ ਸੀ
ਅੱਛਾ,
ਤੇਰਾ ਦਿਮਾਗ ਨਾ ਫਰੂ ਫਰੂ।
ਵਧੀਆ ਬਣ ਗਿਆ। ਠੀਕ
ਸਹੀ ਹੈ। ਹੋਣਾ ਦੇ।
ਆ ਭਾਈ, ਦਵਾਈ ਦਵਾਈ ਸਾਰੀ ਗਈ ਰਲ
ਉੱਤੇ ਪਤਾ ਕੀ ਗੱਲ ਹੁੰਦਾ ਹੈ?
ਤੇ ਹੁਣ ਬਸ ਪਿੰਨ ਹਾਂ
ਥੱਲੇ ਕੜਾਈ ਹਲਦੀ, ਉੱਤੇ ਹਲਦੀ ਨਹੀਂ।
ਹੂੰ।
ਆ ਭਾਈ ਪਿੰਨੀਆਂ ਵੱਟੀ ਜਾਂਦੇ ਨੇ।
ਤੂੰ ਨਾ ਸਵੇਰੇ ਖਾ ਕੇ ਵੇਖ ਲਈ, ਜੇ ਕੌੜੀ ਲੱਗੇ ਤਾਂ।
ਹਾਂ ਫਿਰ ਮੇਥੇ ਫਰਿੱਜ 'ਚ ਨਾ ਰੱਖੀ ਆ ਤਾਂ ਉਹ ਵੀ ਜੰਮ ਜਾਣਗੇ ਘਿਓ 'ਚ।
ਮੈਂ ਫਰਿੱਜ 'ਚ ਰੱਖਦਾ ਰਾਤ ਰਾਤ।
ਹਾਂਜੀ ਦਰਸ਼ਕੋ, ਆਪਾਂ ਸਾਰੀ ਜਿਹੜੀ ਦਵਾਈ ਸੀਗੀ ਸਾਰੀ ਰਲਾ ਲਈ ਸੀਗੀ, ਜਿਹਦੇ ਵਿੱਚ ਮੇਥੀ ਤੇ ਬਾਕੀ ਦੀ ਜਿਹੜੀ ਸਾਮਗਰੀ ਸੀ ਉਹ ਆਪਾਂ ਤੁਹਾਨੂੰ ਵੀਡੀਓ ਰਾਹੀਂ ਵਿਖਾਤੀ ਸੀਗੀ ਨਾ। ਮੇਥੀ ਜਿਹੜੀ ਜੋੜਾਂ ਦੇ ਦਰਦ ਵਾਸਤੇ, ਵਾਹ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ ਤੇ ਉਹ ਸਾਰੀਆਂ ਚੀਜ਼ਾਂ ਆਪਾਂ ਰਲਾ ਲਈਆਂ ਸੀ। ਪਿੰਨੀਆਂ ਠੰਡੀਆਂ ਹੋ ਗਈਆਂ ਸੀ। ਠੰਡੀਆਂ ਹੋਣ ਤੋਂ ਬਾਅਦ ਭਾਈ ਮੈਂ ਡੱਬੇ 'ਚ ਪਾਤੀਆਂ ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਗੋਡੇ ਗਿੱਟਿਆਂ 'ਚ ਦਰਦ ਹੈ, ਹਨਾ, ਜੋੜਾਂ 'ਚ ਦਰਦ ਹੈ, ਚਾਹੇ ਵਾਹ ਦੀ ਪ੍ਰੋਬਲਮ ਹੈ, ਤਾਂ ਇਹ ਤੁਸੀਂ ਮੇਥੀ ਜਿਹੜੀ ਰਲਾ ਕੇ ਜ਼ਰੂਰ ਖਾਇਓ। ਇਹ ਇੱਕ ਦੇਸੀ ਦਵਾਈ ਹੁੰਦੀ ਆ ਤੇ ਤੁਸੀਂ ਜ਼ਰੂਰ ਇਸ ਦਾ ਸੇਵਨ ਕਰਨਾ ਤੇ ਫਿਰ ਤੁਸੀਂ ਰਿਜ਼ਲਟ ਦੇਖਿਓ। ਤੇ ਹੁਣ ਭਾਈ ਮੈਂ ਇਸ ਨੂੰ ਪਾਤਾ ਸੀਗਾ ਡੱਬੇ 'ਚ ਪਿੰਨੀਆਂ ਬਣਾ ਕੇ, ਤੇ ਹੁਣ ਭਾਈ ਦਵਾਈ ਤੌਰ ਤੇ ਇਸ ਨੂੰ ਕੋਈ ਵੀ ਖਾ ਸਕਦਾ ਨਾ, ਵੀ ਜਿਹਨੂੰ ਵਾਹ ਦੀ ਦਿੱਕਤ ਹੈਗੀ ਉਹ ਵੀ ਖਾ ਸਕਦਾ, ਜੇ ਨਹੀਂ ਵੀ ਤਾਂ ਵੀ ਇਹ ਕੋਈ ਚੀਜ਼ ਨਾ ਵੀ ਆਪਾਂ ਨੂੰ ਦਖਲਅੰਦਾਜ਼ੀ ਨਹੀਂ ਕਰਦੀ। ਤੁਸੀਂ ਜ਼ਰੂਰ ਇਸ ਚੀਜ਼ ਦਾ ਸੇਵਨ ਕਰਿਆ ਕਰੋ, ਸਾਲ ਤੋਂ ਸਾਲ ਸੇਵਨ ਕਰਿਆ ਕਰੋ ਮੇਥੀ ਦਾ। ਠੀਕ ਹੈ ਦਰਸ਼ਕੋ, ਵੀਡੀਓ ਵਧੀਆ ਲੱਗੇ ਤੇ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ ਦਰਸ਼ਕੋ।